ਫਿਰੋਜ਼ਪੁਰ ਪੁਲਿਸ ਦੇ ਵੱਲੋਂ ਐਮਸੀ ਤੇ ਜਾਨਲੇਵਾ ਹਮਲਾ ਕਰਨ ਤੇ ਹੋਏ ਮਰਡਰ ਕਾਂਡ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਤੋਂ ਜਾਣਕਾਰੀ ਦਿੰਦਿਆਂ ਫਿਰੋਜ਼ਪੁਰ ਪੁਲਿਸ ਦੇ ਉੱਚ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਸੀ ਕਿ ਕੁਝ ਲੋਕਾਂ ਦੇ ਵੱਲੋਂ ਐਮਸੀ ਕਪਿਲ ਉਰਫ ਮੌਂਟੀ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ ਤੇ ਇੱਕ ਪੁਲਿਸ ਨਾਕੇ ਦੌਰਾਨ ਵਾਹਨਾਂ ਦੀ ਕੀਤੀ ਜਾ ਰਹੀ ਚੈਕਿੰਗ ਦੌਰਾਨ ਇੱਕ ਮੋਟਰਸਾਈਕਲ ਸਵਾਰ ਤੇ ਨੌਜਵਾਨਾਂ ਵੱਲੋਂ ਨਾਕਾ ਵੇਖ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਮਾਂ ਰਹਿੰਦਿਆਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਜਦ ਜਾਂਚ ਕੀਤੀ ਗਈ ਤਾਂ ਉਹਨਾਂ ਦੇ ਕਬਜ਼ੇ 'ਚੋਂ ਚਾਰ ਪਿਸਤੌਲ ਤੇ ਕਾਰਤੂਸ ਬਰਾਮਦ ਹੋਏ ਨੇ। ਦੂਸਰੇ ਮਾਮਲੇ ਦੇ ਵਿੱਚ ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਹੋਏ ਕਤਲ ਮਾਮਲੇ 'ਚ ਸ਼ਾਮਲ ਇੱਕ ਦੋਸ਼ੀ ਨੂੰ ਕਾਬੂ ਕਰਨ 'ਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਪੁਲਿਸ ਦੇ ਵੱਲੋਂ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਸਰ, ਅੱਜ ਜਿਹੜਾ ਮਾਮਲਾ ਇੱਕ ਸਾਹਮਣੇ ਆਇਆ ਵੀ ਕੀ ਮਾਮਲਾ ਹੈਗਾ ਵੀ ਜਿਹੜੇ ਕੱਲ ਜਿਹੜੇ ਆ ਤੁਸੀਂ ਚਾਰ ਬਦਮਾਸ਼ਾਂ ਨੂੰ ਫੜਨ ਦੀ ਕਰਦੇ?
ਆ ਜਿਹੜੇ ਕੱਲ ਨਾਕੇ ਤੋੜ ਕੇ, ਜਿਹੜੇ ਨਾਕੇ ਤੋਂ ਸਾਡੇ ਜਿਹੜੇ ਅ, ਨਾਕਾਬੰਦੀ ਕੀਤੀ ਹੋਈ ਸੀ, ਉੱਥੋਂ ਜਿਹੜੇ ਤਿੰਨ ਆਦਮੀ ਇੱਥੋਂ ਆਪਣਾ ਮੋਟਰਸਾਈਕਲ ਦੌੜਾ ਕੇ ਗਏ ਸੀ, ਜਿਨ੍ਹਾਂ ਨੂੰ ਸਾਡੀ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਉਸ ਤੋਂ ਬਾਅਦ ਐਕਸਚੇਂਜ ਆਫ ਫਾਇਰ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਵਿੱਚ ਦੋ ਜਣੇ ਜ਼ਖਮੀ ਹੋਏ ਸੀ, ਤੀਜਾ ਬੰਦਾ ਗ੍ਰਿਫਤਾਰ ਕੀਤਾ ਗਿਆ ਸੀ। ਉਹ ਉਸ ਦੇ ਵਿੱਚ ਜਿਹੜੇ ਜਸ਼ਨ ਉਰਫ ਤੇਜੀ ਪੁੱਤਰ ਸੁਖਵਿੰਦਰ, ਗੌਰਵ ਉਰਫ ਕ੍ਰਿਸ਼ ਪੁੱਤਰ ਮੰਗਲ ਤੇ ਰਾਜਨ ਉਰਫ ਕਾਲੀ ਪੁੱਤਰ ਸਤਪਾਲ, ਵਾਸੀ ਬਾਗ ਵਾਲੀ ਅ, ਬਸਤੀ, ਅਲੀਕੇ ਰੋਡ, ਵਾਰਡ ਨੰਬਰ ਛੇ, ਇੱਥੋਂ ਦੇ ਰਹਿਣ ਵਾਲੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਇਹ ਅ, ਬੜੀ ਵਧੀਆ ਕਾਮਯਾਬੀ ਹੈ ਪੁਲਿਸ ਦੀ, ਜਿਹੜਾ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਇਹ ਅਟੈਂਪਟ ਟੂ ਮਰਡਰ ਕੇਸ ਜਿਹੜਾ ਆਪਾਂ ਅ, ਇਹਨੂੰ ਟਰੇਸ ਕਰਕੇ ਤੇ ਨਾ ਸਿਰਫ ਸਿਰਫ ਟਰੇਸ ਹੀ ਕੀਤਾ, ਬਲਕਿ ਸਾਰੇ ਦੋਸ਼ੀ ਅਰੈਸਟ ਕਰਕੇ ਉਹਨਾਂ ਪਾਸੋਂ ਚਾਰ ਪਿਸਟਲ, ਜਿਨ੍ਹਾਂ ਚੋਂ ਇੱਕ ਪਿਸਟਲ ਤੀਹ ਬੋਰ ਹੈ, ਇੱਕ ਪਿਸਟਲ ਬੱਤੀ ਬੋਰ, ਦੋ ਦੇਸੀ ਕੱਟੇ, ਜਿਨ੍ਹਾਂ ਚੋਂ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ ਤੇ ਇੱਕ ਬੱਤੀ ਬੋਰ ਦਾ ਦੇਸੀ ਕੱਟਾ, ਇਹ ਬਰਾਮਦ ਕੀਤੇ ਆ ਤੇ ਕਈ ਜਿਹੜੇ ਰੌਂਦ ਚੱਲੇ ਹੋਏ ਤੇ ਖੋਲ ਬਰਾਮਦ ਕੀਤੇ ਗਏ ਆ।
ਸਰ, ਇਹਨਾਂ ਨੇ ਕਿੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ?
ਇਹਨਾਂ ਨੇ ਜਿਹੜਾ ਇੱਥੇ ਲੋਕਲ ਕਾਉਂਸਲਰ ਸੀ ਤੇ ਉਹਨਾਂ ਤੇ ਇਹਨਾਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ ਤੇ ਉਹ ਜਿਹੜੇ ਉਹਦੇ ਵਿੱਚ ਇਹ ਬੰਦੇ ਦੋਸ਼ੀ ਸੀਗੇ ਤੇ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਆ ਗ੍ਰਿਫਤਾਰ ਕਰਨ ਵਿੱਚ ਤੇ ਇਹਨਾਂ ਤੋਂ ਆਹ ਅਸਲਾ, ਐਮੂਨੀਸ਼ਨ ਬਰਾਮਦ ਕਰਨ ਵਿੱਚ ਸਫਲਤਾ ਮਿਲੀ।
ਸਰ, ਕੀ ਵਜ੍ਹਾ ਸੀ ਜਿਹੜੀ ਗੋਲੀਆਂ ਚਲਾਈਆਂ ਗਈਆਂ? ਕੋਈ ਰੰਜਿਸ਼ ਸੀ?
ਇਹਨਾਂ ਦੀ ਰੰਜਿਸ਼ ਸੀਗੀ ਜੀ। ਉਹ ਸਾਰੀ ਡਿਟੇਲ ਅਸੀਂ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਹਜੇ ਉਹ ਇਸ ਸਮੇਂ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹ ਰੰਜਿਸ਼ ਲਈ ਇਹਨਾਂ ਨੇ ਅਟੈਕ ਕੀਤਾ ਸੀ ਤੇ ਜੋ ਅ, ਬਹੁਤ ਹੀ ਜਿਹੜਾ ਜਲਦ ਵਿੱਚ ਜਲਦੀ ਕੁਝ ਹੀ ਘੰਟਿਆਂ ਦੇ ਵਿੱਚ ਪੁਲਿਸ ਵੱਲੋਂ ਆਇਡੈਂਟੀਫਾਈ ਕਰਕੇ ਬੰਦੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ।
ਸਰ, ਇਹ ਜਿਹੜੇ ਵੱਖ-ਵੱਖ ਗਰੁੱਪ ਦੇ ਆ ਜੀ, ਆਪਸ ਦੇ ਵਿੱਚ ਇਹਨਾਂ ਦੀ ਹੈਗੀ ਹੈ ਜੀ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇੱਥੋਂ ਉਹ ਜਿਵੇਂ ਡਿਟੇਲ ਸਾਹਮਣੇ ਆਊਗੀ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਜਿਹਦੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਹੋਇਆ ਜੀ, ਉਹਦੇ ਚ ਕਿਸ ਤਰ੍ਹਾਂ ਦੀ ਕਾਮਯਾਬੀ ਹੋਈ?
ਡਬਲ ਮਰਡਰ ਨੂੰ ਲੈ ਕੇ
ਜਿਹੜਾ ਇੱਕ ਦੂਸਰਾ ਇੱਕ ਡਬਲ ਮਰਡਰ ਹੋਇਆ ਸੀ ਜਿਹੜਾ ਤੇ ਮੈਗਜ਼ੀਨੀ ਗੇਟ ਫਿਰੋਜ਼ਪੁਰ, ਜਿਹੜਾ ਇੱਕ ਨੌਜਵਾਨ ਦੀ ਉੱਥੇ ਗੋਲੀ ਮਾਰ ਕੇ ਹੱਤਿਆ ਕੀਤੀ ਸੀ ਤੇ ਇੱਕ ਉਸ ਦੇ ਨਾਲ ਹੀ ਬਾਜ਼ਾਰ ਦੇ ਵਿੱਚ ਜਿਹੜਾ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਸੀ। ਉਸ ਸਬੰਧ ਦੇ ਵਿੱਚ ਗਗਨਦੀਪ ਉਰਫ ਦੀਪੂ ਪੁੱਤਰ ਮਾਨ ਸਿੰਘ ਵਾਸੀ ਪਿੰਡ ਨਿਹਾਲਾ ਕਿਲਚਾ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀ ਦੇ ਜਿਹੜੇ ਰਹਿੰਦੇ ਬੰਦੇ, ਅਹ ਜਿਹੜੇ ਤਿੰਨ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ ਤੇ ਬਾਕੀਆਂ ਦਾ ਵੀ ਜੇ ਕੋਈ ਹੋਰ ਸ਼ਮੂਲੀਅਤ ਹੋਈ ਕਿਸੇ ਨੂੰ, ਉਸ ਤੇ ਵੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ, ਸਾਡੀਆਂ ਟੀਮਾਂ ਬਣੀਆਂ ਹੋਈਆਂ, ਉਹਨਾਂ ਨੂੰ ਵੀ ਗ੍ਰਿਫਤਾਰ ਕਰ।
ਸਰ, ਇਹਨਾਂ ਦਾ ਮਾਮਲਾ ਸਾਹਮਣੇ ਆਇਆ ਵੀ ਕਿਸ ਰੰਜਿਸ਼ ਦੇ ਤਹਿਤ ਜਿਹੜੀ ਹੋਈ?
ਇਹਨਾਂ ਦੀ ਜੀ ਆਪਸੀ ਰੰਜਿਸ਼ ਸੀਗੀ, ਜਿਹੜੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ, ਅਸੀਂ ਇਸ ਸਮੇਂ ਉਹ ਡਿਸਕਲੋਜ਼ ਨਹੀਂ ਕਰ ਸਕਦੇ। ਬਾਅਦ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਲਿਆ ਜਾਊਗਾ ਜਦੋਂ ਸਾਡੇ ਕੋਲ ਸਾਰੇ ਜਣੇ ਕਾਬੂ।
ਇਹ ਚਾਰ ਲੋਕ ਹੀ ਸੀ ਜਿਨ੍ਹਾਂ ਨੇ?
ਹਾਂਜੀ, ਫਿਲਹਾਲ ਜਿਹੜੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੌਰਾਨ ਉਹ ਜਾਰੀ।
ਜਿਹੜਾ ਗਗਨ ਫੜਿਆ, ਇਹ ਐਫ I R 'ਚ ਨਾਮਜ਼ਦ ਨਹੀਂ ਹੈਗਾ ਜੀ?
ਇਹ ਨਾਮਜ਼ਦ ਹੈ ਜੀ, ਤਾਂ ਹੀ ਤਾਂ ਇਹਦੀ ਗ੍ਰਿਫਤਾਰੀ ਪਾਈ ਹੈ। ਬਾਅਦ ਦੇ ਵਿੱਚ ਐਫ ਆਈ ਆਰ ਚ ਨਹੀਂ ਹੋਣਾ, ਬਾਅਦ ਦੇ ਵਿੱਚ ਨਾਮਜ਼ਦ ਕੀਤਾ ਗਿਆ।